ਅਗਲੇ ਬੁਲਾਰੇ ਤਰਲੋਚਨ ਸਿੰਘ ਜੀ ਤਿਆਰ ਰਹਿਣ, ਸਰਕਲ ਆਗੂ।
ਬਹੁਤ ਹੀ ਸਤਿਕਾਰਯੋਗ ਸਾਥੀਓ, ਵੱਖ-ਵੱਖ ਸਬ ਡਿਵੀਜ਼ਨਾਂ ਤੇ ਡਿਵੀਜ਼ਨਾਂ ਤੋਂ ਪਹੁੰਚੇ ਹੋਏ ਆਗੂਆਂ ਤੇ ਉਹਨਾਂ ਦੇ ਵਰਕਰਾਂ ਦਾ ਮੈਂ ਪਹੁੰਚੇ ਤੇ ਧੰਨਵਾਦ ਕਰਦਾ ਕਿ ਤੁਹਾਡੇ ਇਹ ਸੰਘਰਸ਼ ਨੂੰ ਤੇ ਤੁਹਾਡੇ ਸਿਦਕ ਨੂੰ ਇਹ ਸਲਾਮ ਹੈ, ਜਿਹੜੇ ਸਾਥੀ ਕੱਲ੍ਹ ਵੀ ਇੱਥੇ ਦਰੀ ਤਿਆਗ ਤੇ ਬੈਠੇ ਸੀ ਤੇ ਅੱਜ ਵੀ ਬੈਠੇ ਨੇ। ਤਾਂ ਸਾਥੀਓ, ਨਾਅਰੇ ਹੁਣ ਮੈਂ ਤੁਹਾਨੂੰ ਲਗਵਾਵਾਂਗਾ, ਨਾਅਰੇ ਦੀ ਆਵਾਜ਼ ਇੰਨੀ ਕੁ ਆਉਣੀ ਚਾਹੀਦੀ ਏ ਆ ਜਿਹੜੇ ਅੰਦਰ ਗੱਦਾਰ ਬੈਠੇ ਨੇ ਡਿਊਟੀਆਂ ਤੇ, ਉਹਨਾਂ ਦੀਆਂ ਕੁਰਸੀਆਂ ਕੰਬਣ ਲੱਗ ਜਾਣ। ਜਿਹੜੇ ਆਪਣੇ ਨਾਅਰੇ ਹੁੰਦੇ ਨੇ ਸਾਥੀਓ, ਕਿਸੇ ਬੰਬ ਦੇ ਬਰਾਬਰ ਨਹੀਂ ਹੁੰਦੇ। ਜਦੋਂ ਆਪਾਂ ਇੱਕ ਬੰਬ ਸੱਟਦੇ ਆ ਤੇ ਜਦੋਂ ਆਪਾਂ ਨਾਅਰਾ ਮਾਰਦੇ ਆ, ਨਾਅਰੇ ਦਾ ਪਤਾ ਲੱਗ ਜਾਂਦਾ ਏ ਕਿ ਇਹ ਜਥੇਬੰਦੀ ਕੀ ਅੱਜ ਲੈਣ ਆਈ ਏ, ਮੰਗਾਂ ਮੰਗਵਾਉਣ ਆਈ ਏ ਕਿ ਕਿਹੜੇ ਹੱਕਾਂ ਦੇ ਵਿੱਚ ਬਹਿਣ ਲਈ ਅੱਜ ਆਈ ਏ। ਸਾਂਝਾ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝਾ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਹਾਏ ਹਾਏ, ਹਾਏ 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 ਹਾਏ। ਪਿੱਟ ਸਿਆਪਾ, ਹਾਏ ਹਾਏ, ਹਾਏ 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 ਹਾਏ। ਦਰੀਆਂ ਦੇ ਰੋਲਤਾ, ਹਾਏ ਹਾਏ, ਹਾਏ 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 ਹਾਏ। ਸਾਂਝਾ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੁਨੀਆ ਦੇ ਗੱਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਂਝਾ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਤਾਂ ਸਾਥੀਓ, ਲੰਮੇ ਸਮੇਂ ਤੋਂ ਇਸ ਮੈਨੇਜਮੈਂਟ ਦੇ ਖਿਲਾਫ ਜਿਹੜਾ ਆਪਾਂ ਰੋਸ ਪ੍ਰਦਰਸ਼ਨ ਤੇ ਧਰਨੇ ਕਰਨੇ ਆ ਸਾਥੀਓ ਮੰਗਾਂ ਨੂੰ ਲੈ ਕੇ, ਤੇ ਇਹ ਸੀਐਮ ਕਹਿੰਦਾ ਸੀ ਕਿ ਜਿਹੜੀ ਮੇਰੀ ਸਰਕਾਰ ਏ, ਇਹ ਭਗਤ ਸਿੰਘ ਦੀ ਸੋਚ ਤੇ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਤੇ ਬਣਾਈ ਏ ਕਿ ਜਿਹੜਾ ਕਿ ਇਨਕਲਾਬੀ ਲਹਿਰ ਦੀ ਸਰਕਾਰ ਏ ਸਾਡੀ। ਤਾਂ ਸਾਥੀਓ, ਅੱਜ ਇਹ ਕੋਈ ਇਨਕਲਾਬੀ ਲਹਿਰ ਦੀ ਨਹੀਂ, ਇੱਕ ਬਰਬਾਦੀ ਦੀ ਲਹਿਰ ਸਾਥੀਓ ਆਪਾਂ ਛੇੜ ਲਈ।
ਲੋਕੇਸ਼ਨ ਨਹੀਂ ਨਾ ਪਾਈ ਹੁੰਦੀ, ਪਾਈ- ਪਾਈ
ਜਿਹਨੂੰ ਸਮਝਿਆ ਸੀ ਕਿ ਆਪਣੇ ਆ ਕੇ ਚੰਗੇ ਕੰਮ ਕਰੇਗਾ, ਕਿ ਜਿਹੜਾ ਆਪਣੇ ਪੰਜਾਬ ਦਾ ਸੁਧਾਰ ਕਰੇਗਾ, ਨਸ਼ਾ ਮੁਕਤ ਕਰੇਗਾ ਤੇ ਧਰਨੇ ਤੋਂ ਮੁਕਤ ਕਰੇਗਾ ਪੰਜਾਬ ਨੂੰ, ਸਾਡੀਆਂ ਮੰਗਾਂ ਦਾ ਹੱਲ ਕਰਕੇ ਜਿਹੜਾ ਸਾਨੂੰ ਇੱਕ ਚੰਗੀ ਜ਼ਿੰਦਗੀ ਦੇਵੇਗਾ। ਪਰ ਸਾਥੀਓ, ਇਹ ਸੀਐਮ ਤਾਂ ਸਾਥੀਓ ਆਪਾਂ ਇੱਕ ਭੰਡੀ ਨੂੰ ਵੋਟਾਂ ਪਾ ਲਈਆਂ ਸਾਥੀਓ, ਇੱਕ ਬਦਲਾਅ ਦੇ ਰੂਪ ਦੇ ਵਿੱਚ। ਤੇ ਮੈਂ ਤੁਹਾਡੇ ਅੱਗੇ ਵੀ ਬੇਨਤੀ ਕਰਨਾ ਕਿ ਭਗਤ ਸਿੰਘ ਦਾ ਨਾਂ ਤਾਂ ਸਾਰੇ ਸਟੇਜਾਂ ਤੋਂ ਲੈਂਦੇ ਨੇ। ਪੰਦਰਾਂ ਅਗਸਤ ਨੂੰ ਆਪਾਂ ਸਟੇਟਸ ਲਾਣੇ ਆ, ਤੇਰਾਂ ਤੇਈ ਮਾਰਚ ਨੂੰ ਸਟੇਟਸ ਲਾਣੇ ਆ, ਭਗਤ ਸਿੰਘ ਦੇ ਜਨਮ ਦਿਨ ਤੇ ਸਟੇਟਸ ਲਾਣੇ ਆ। ਸਟੇਟ ਸਟੇਟਸਾਂ ਦੇ ਨਾਲ ਸਾਥੀਓ ਕੁਛ ਨਹੀਂ ਬਣਨਾ। ਤੁਹਾਡੇ ਅੰਦਰ ਉਹ ਭਗਤ ਸਿੰਘ ਦੀ ਅੱਗ ਹੋਣੀ ਚਾਹੀਦੀ ਤੁਹਾਡੇ ਖੂਨ ਦੇ ਵਿੱਚ ਕਿ ਕਿਸ ਤਰ੍ਹਾਂ ਸਾਡੇ ਭਗਤ ਸਿੰਘ ਹਰਿਆਂ ਨੇ, ਸ਼ਹੀਦਾਂ ਨੇ ਸਾਨੂੰ ਦੇਸ਼ ਆਜ਼ਾਦ ਕਰਾਉਣ ਲਈ ਕਿੱਡੀਆਂ ਕਿੱਡੀਆਂ ਵੱਡੀਆਂ ਲੜਾਈਆਂ ਲੜੀਆਂ ਤੇ ਆਪਣੇ ਆਪ ਨੂੰ ਸ਼ਹੀਦ ਕਰਕੇ ਇਸ ਜਿਹੜਾ ਭਾਰਤ ਨੂੰ ਆਜ਼ਾਦ ਕਰਾਇਆ ਸੀ। ਤੇ ਤੁਸੀਂ ਉਹ ਚੀਜ਼ਾਂ ਕਿਉਂ ਭੁੱਲ ਰਹੇ ਹੋ? ਅੱਜ ਉਹੀ ਜਿਹੜੇ ਗੋਰੇ।
ਅੰਗਰੇਜ਼ ਸਾਥੀਓ ਆਪਾਂ ਇੱਥੋਂ ਕੱਢੇ ਸੀ, ਅੱਜ ਉਹੀ ਅੰਗਰੇਜ਼ ਫੇਰ ਆਪਣੇ ਤੇ ਉਹੀ ਅਤਿਆਚਾਰ ਕਰਦੇ ਪਏ ਨੇ। ਉਹ ਅੱਜ ਉਹਨਾਂ ਕੀ ਉਹਨਾਂ ਨੇ ਰੰਗ ਬਦਲ ਲਿਆ ਏ, ਅੱਜ ਉਹ ਕਾਲੇ ਅੰਗਰੇਜ਼ ਬੈਠੇ ਨੇ ਕੁਰਸੀਆਂ ਦੇ ਉੱਪਰ, ਜਿਹੜੇ ਆਪਾਂ ਗੋਰੇ ਪੰਜਾਬ ਦੇ ਹੀ ਸਾਥੀਓ। ਤੇ ਇਹਨਾਂ ਨੂੰ ਕੱਢਣ ਦੇ ਲਈ ਵੀ ਤੁਹਾਡੇ ਕੋਲ ਇੱਕੇ ਹੀ ਰਾਹ ਏ, ਦਰੀ ਤੇ ਬੈਠ ਕੇ ਆਪਾਂ ਨੂੰ ਸੰਘਰਸ਼ ਹੀ ਕਰਨਾ ਪੈਣਾ ਏ। ਕਿਸੇ ਸਰਕਾਰ ਨੇ ਜਿਹੜੀ ਆਪਣੀ ਨਹੀਂ ਵੇਖਣੀ ਤਾਂ ਸਾਥੀਓ,
ਜਿੰਦਾਬਾਦ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਇਹ ਸਾਥੀਓ, ਜਦੋਂ ਕੋਈ ਆਪਾਂ ਸੰਘਰਸ਼ ਕਰਦੇ ਆ ਨਾ, ਸਰਕਾਰ ਜਿਹੜੀ ਬਹੁਤ ਜਿਹੜੇ ਨੇ ਪੱਤੇ ਆਪਣੇ ਨਾਲ ਖੇਡਦੀ ਏ, ਜਿਹਨੂੰ ਇੱਕ ਸੀਪ ਕਹਿ ਦਿੰਦੇ ਨੇ। ਇਹਨਾਂ ਕੀ ਕੀਤਾ, ਜਦੋਂ ਪਤਾ ਸੀ ਬਿਜਲੀ ਬੋਰਡ ਦੇ ਮੁਲਾਜ਼ਮ ਤਿੰਨ ਦਿਨ ਦੀ ਸਮੂਹਿਕ ਛੁੱਟੀ ਤੇ ਜਾ ਰਹੇ ਨੇ, ਇੱਕ ਅਸਮਾ ਨਾਂ ਦੇ ਐਕਟ ਦਾ ਜਿਹੜਾ ਕਹਿੰਦੇ ਸੀ ਕਿ ਅਸੀਂ ਮੁਲਾਜ਼ਮਾਂ ਤੇ ਲਾਗੂ ਕਰਾਂਗੇ। ਤੇ ਮੈਂ ਪੁੱਛਣਾ ਇਸ ਭਗਵੰਤ ਮਾਨ ਨੂੰ, ਕਰ ਤੂੰ ਲਾਗੂ, ਜਿੱਥੇ ਤੂੰ ਇਹ ਕਾਨੂੰਨ ਬਣਾਇਆ ਏ ਉਸੇ ਕਾਨੂੰਨ ਨੂੰ ਖਤਮ ਕਰਕੇ ਇਹਨੂੰ ਵਾਪਸ ਕਰਾ ਕੇ ਛੱਡਾਂਗੇ ਜਥੇਬੰਦੀ ਦੇ ਸਿਰ ਤੇ। ਤੇ ਫਿਰ ਜਿਹੜਾ ਸੈਂਟਰ ਸਰਕਾਰ ਇੱਕ ਕਾਨੂੰਨ ਲੈ ਕੇ ਆਈ ਏ, ਫੌਜਦਾਰੀ ਕਾਨੂੰਨ। ਸਾਥੀਓ, ਫੌਜਦਾਰੀ ਕਾਨੂੰਨ ਕਿਉਂ ਏ? ਆਪਣੇ ਧਰਨਿਆਂ ਨੂੰ ਰੋਕਣ ਦੇ ਲਈ ਉਹਨੇ ਕੀ ਕੀਤਾ ਏ, ਜਿਹੜਾ ਇੱਕ ਐਸਐਚਓ ਏ ਉਹਨੂੰ ਐਸਐਸਪੀ ਦੀ ਪਾਵਰ ਦਿੱਤੀ ਜਾ ਰਹੀ ਏ। ਜੇ ਕੋਈ ਸੀਐਮ ਨੂੰ ਜਾਂ ਕੋਈ ਰੋਸ ਪ੍ਰਦਰਸ਼ਨ ਧਰਨਾ ਕਰਦਾ ਏ ਤਾਂ ਉਹਨਾਂ ਸਾਥੀਆਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਜੋ ਕੁਛ ਮਰਜ਼ੀ ਧੱਕੇ ਨਾਲ ਮਨਵਾ ਕੇ ਉਹਨਾਂ ਤੇ ਪਰਚੇ ਕੱਟੇ ਜਾਣ। ਇਹ ਮੋਦੀ ਸਰਕਾਰ ਇਹੋ ਜਿਹੇ ਕਾਨੂੰਨ ਸਾਥੀਓ ਲੈ ਕੇ ਆ ਰਹੀ ਏ। ਜੇ ਆਪਾਂ ਅੱਜ ਇਹ ਲੜਾਈਆਂ ਦੇ ਨਾਲ ਲੜਾਈਆਂ ਦੇ ਲਈ ਨਾ ਲੜੇ ਤਾਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਥੀਓ ਗੁੰਗੀਆਂ ਰਹਿ ਜਾਣੀਆਂ ਨੇ। ਤੇ ਮਹਿਕਮੇ ਦਾ ਤੁਹਾਨੂੰ ਪਤਾ ਹੀ ਏ, ਪਹਿਲਾਂ ਵੀ ਅੰਬਾਨੀਆਂ ਅਡਾਨੀਆਂ ਦੇ ਹੱਕ ਵਿੱਚ ਜਾ ਰਹੇ ਨੇ, ਆ ਕੁਛ ਸਮਾਂ ਜਾ ਰਿਹਾ ਏ। ਜੇਕਰ ਅੱਜ ਆਪਾਂ ਇੱਕ ਮੰਚ ਤੇ ਇਕੱਠੇ ਹੋ ਕੇ ਲੜਾਈ ਨਾ ਲੜੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅੰਬਾਨੀਆਂ ਅਡਾਨੀਆਂ ਦਾ ਬਿਜਲੀ ਬੋਰਡ ਤੇ ਕਬਜ਼ਾ ਹੋਣਾ ਏ। ਤੇ ਆ ਜਿਹੜੇ ਪੁਲਿਸ ਵਾਲੇ ਨੇ ਆਪਣੀ ਗੱਲ ਨਹੀਂ ਸੁਣਦੀ, ਇਹਨਾਂ ਦੇ ਵੀ ਕੋਈ ਵਰਦੀਆਂ ਦੇ ਉੱਪਰ ਟਾਟਾ ਬਿਰਲਾ ਵਰਗਿਆਂ ਦੇ ਸਾਥੀਓ ਟੈਗ ਲੱਗ ਜਾਣੇ ਨੇ ਕਿ ਇਹ ਤਾਂ ਟਾਟਾ ਦੇ ਪੁਲਿਸ ਵਾਲੇ ਨੇ, ਜਿਹੜੇ ਅੱਜ ਸਾਨੂੰ ਪੰਜਾਬ ਸਰਕਾਰ ਦੇ ਮਗਰ ਲੱਗ ਲੱਗ ਕੇ ਸਾਡੇ ਹੀ ਭੈਣ ਭਰਾ ਨੇ, ਸਾਡੇ ਸਾਥੀਆਂ ਦੇ ਉੱਪਰ ਡੰਡੇ ਚਲਾ ਰਹੇ ਨੇ। ਸਰਕਾਰ ਇੱਕ ਸਾਥੀਓ ਚਾਲ ਖੇਡਦੀ ਏ, ਉਹ ਵੀ ਸਾਡੇ ਭੈਣ ਭਾਈ ਨੇ, ਪਰ ਅਸੀਂ ਉਹਨਾਂ ਨਾਲ ਇਹ ਚੀਜ਼ਾਂ ਕਰਨਾ ਨਹੀਂ ਚਾਹੁੰਦੇ। ਉਹ ਸਾਨੂੰ ਆਪਸ ਚ ਲੜਾਉਂਦੇ ਨੇ, ਆਪ ਤਾਂ ਉਹ ਕੁਰਸੀ ਤੇ ਬੈਠ ਕੇ ਜਿਹੜਾ ਕਿ ਆਨੰਦ ਮਾਰ ਰਹੇ ਨੇ ਸਾਥੀਓ। ਕਹਿੰਦਾ ਸੀ ਚਿੱਟਾ ਮੁਕਤ ਕਰਾਂਗਾ, ਵਿਖਾ ਮੈਨੂੰ ਕਿੱਥੇ ਚਿੱਟਾ ਮੁਕਤ ਹੋ ਰਿਹਾ ਏ। ਡੇਲੀ ਤੁਸੀਂ ਨਿਊਜ਼ ਪੜ੍ਹਦੇ ਹੋ, ਡੇਲੀ ਕਿਤੇ ਨਾ ਕਿਤੇ ਕੋਈ ਮਰ ਰਿਹਾ ਸਾਥੀਓ ਚਿੱਟੇ ਦੇ ਨਾਲ। ਬੇਰੁਜ਼ਗਾਰੀ ਇੰਨੀ ਹੋਈ ਪਈ ਏ ਕਿ ਲੁੱਟਾਂ ਖੋਹਾਂ ਇਸੇ ਕਾਰਨ ਹੀ ਸਾਥੀਓ ਵੱਧ ਰਹੀਆਂ ਨੇ। ਬੇਰੁਜ਼ਗਾਰੀ ਤਾਂ ਸਾਥੀਓ ਖਤਮ ਨਹੀਂ ਹੋਈ, ਤਾਂ ਇਹੋ ਹੀ ਕੁਝ ਕਰਨਾ ਆਉਣ ਵਾਲੀ ਨੌਜਵਾਨ ਪੀੜ੍ਹੀ ਨੇ ਸਾਥੀਓ। ਕਹਿੰਦਾ ਸੀ ਕਿ ਮੈਂ ਦਿੱਲੀ ਮਾਡਲ ਪੰਜਾਬ ਨੂੰ ਬਣਾਵਾਂਗਾ। ਵੋਟਾਂ ਤੋਂ ਪਹਿਲਾਂ ਕਹਿੰਦਾ ਸੀ ਕਿ ਜਿਹੜੀ ਸਿਹਤ ਸਹੂਲਤ ਹੈ ਮੈਂ ਬਿਲਕੁਲ ਫ੍ਰੀ ਕਰਾਂਗਾ। ਮੈਨੂੰ ਦੱਸੋ ਕਿੱਥੇ ਸਿਵਲ ਹਸਪਤਾਲ 'ਚ ਵੀ ਅੱਜ ਉਹ ਹੀ ਏ, ਜੇ ਕਿਸੇ ਨੂੰ ਮਾੜਾ ਬੁਖਾਰ ਹੋ ਜਾਵੇ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਸਿਵਲ ਹਸਪਤਾਲਾਂ ਦੇ ਵਿੱਚ ਕੋਈ ਚੰਗਾ ਅਰੇਂਜਮੈਂਟ ਏ, ਰੈਫਰ ਕਰਕੇ ਦੂਜੇ ਸ਼ਹਿਰ 'ਚ ਤੋਰ ਦਿੰਦੇ ਨੇ। ਦੱਸੋ ਕਿਹੋ ਜਿਹੀ ਸੁਵਿਧਾ ਏ ਸਰਕਾਰ ਦੀ ਜਿਹੜੀ ਕਹਿੰਦੀ ਚੰਗੀ ਸੁਵਿਧਾ ਦਿਆਂਗੇ।
ਇਹ ਸਭ ਸਾਥੀਓ ਸਰਕਾਰਾਂ ਦੀਆਂ ਸ਼ੋਸ਼ੇਬਾਜ਼ੀਆਂ ਹੁੰਦੀਆਂ ਨੇ ਤੇ ਆਪਾਂ ਨੂੰ ਇਕਜੁੱਟ ਤੇ ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਏ। ਮੈਂ ਵਾਰ-ਵਾਰ ਅਪੀਲ ਕਰਦਾ, ਕੱਲੀ ਜਥੇਬੰਦੀ ਦਾ ਕੋਈ ਵੀ ਬਿਜਲੀ ਬੋਰਡ ਨਾਲ ਮੱਥਾ ਨਹੀਂ ਲਾ ਸਕਦੀ, ਨਾ ਆਪਾਂ ਪ੍ਰਾਈਵੇਟ ਹੋਣ ਤੋਂ ਰੋਕ ਸਕਨੇ ਆ ਇਹਨੂੰ। ਤੇ ਅਸੀਂ ਤੁਹਾਡਾ ਤਹਿ ਦਿਲੋਂ ਪੂਰਾ ਸ਼ਮੂਲੀਅਤ ਕਰਦੇ। ਮੈਂ ਤੁਹਾਡੇ ਇੰਨਾ ਕੀ ਅਸੀਂ ਸਮੂਹਿਕ ਛੁੱਟੀ ਨਹੀਂ ਭਰੀ ਕੱਲ੍ਹ, ਤੁਹਾਨੂੰ ਮੈਂ ਕਾਰਨ ਵੀ ਦੱਸਿਆ ਸੀ, ਪਰ ਸਾਡਾ ਐਚਟੀ ਦਾ ਕੰਮ ਬੰਦ ਏ, ਵਰਕ ਟੂ ਰੂਲ ਸਾਡੇ ਜਥੇਬੰਦੀ ਵੱਲੋਂ ਲਾਗੂ ਏ। ਪੂਰਾ ਅੱਠ ਘੰਟੇ ਜਿਹੜਾ ਸਾਡੇ ਸਾਥੀ ਕੰਮ ਕਰਦੇ ਪਏ ਨੇ। ਜੇ ਕਿਤੇ ਤੁਹਾਨੂੰ ਲੱਗੇ ਸਾਡਾ ਕੋਈ ਸੀਐਚਬੀ ਸਾਥੀ ਕੰਮ ਚਲਾ ਰਿਹਾ, ਇਲੈਵਨ ਕੇਵੀ ਦੇ ਫੀਡਰ ਚਲਾ ਰਿਹਾ, ਤਾਂ ਮੈਨੂੰ ਕੰਟੈਕਟ ਕਰੋ, ਉਸੇ ਟਾਈਮ ਕੋ ਬੰਦੇ ਨੂੰ ਰੋਕਾਂਗੇ, ਤੁਹਾਡੇ ਨਾਲ ਅਸੀਂ ਪੂਰੀ ਮਦਦ ਕਰਦੇ ਪਏ ਆ। ਮੈਂ ਤੁਹਾਨੂੰ ਕਿਹਾ ਕਿੱਥੇ ਬੁਲਾਓਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਨੂੰ ਤਿਆਰ ਆ, ਪਰ ਥੋੜੀ ਸਾਡੀ ਵੀ ਬੇਨਤੀ ਏ, ਸਾਨੂੰ ਵੀ ਥੋੜਾ ਜਿਹਾ ਨਾਲ ਲਾ ਕੇ ਚੱਲਣ ਦੀ ਤੁਹਾਨੂੰ ਜ਼ਰੂਰਤ ਏ। ਮੈਂ ਸਟੇਜ ਤੇ ਬੋਲਣਾ ਨਹੀਂ ਚਾਹਾਂਗਾ, ਮੈਂ ਪ੍ਰਧਾਨ ਜੀ ਨੂੰ ਸਾਰਾ ਕੁਝ ਦੱਸ ਦਿੱਤਾ। ਤੇ ਇਹ ਚੀਜ਼ ਦਾ ਮਾੜਾ ਧਿਆਨ ਰੱਖਿਆ ਕਰੋ। ਮੈਂ ਨਹੀਂ ਇਹ ਚੀਜ਼ ਕਹਿੰਦਾ, ਪਰ ਅਖਬਾਰ ਤੁਹਾਨੂੰ ਪਤਾ ਸਾਰੇ ਪੜ੍ਹਦੇ ਨੇ, ਜਿਹੜੇ ਧਰਨੇ ਦੇ ਵਿੱਚ ਬੈਠਦੇ ਨੇ। ਜੇ ਆਪਾਂ ਪੜ੍ਹਦੇ ਨਾ ਤੇ ਸਾਰੇ ਪੜ੍ਹਦੇ ਨੇ।
ਮੈਂ ਤਾਂ ਤੁਹਾਨੂੰ ਦੇ ਦਾਂਗਾ, ਬਾਅਦ ਚ ਬੋਲੋਗੇ।
ਕਹਿਣ ਦਾ ਮਤਲਬ ਯਾਰ ਕਿ ਹੁਣ ਜੇ ਆਪਾਂ ਐਂਡ ਤੇ ਲੜਾਈ ਨਾ ਲੜੀ ਤਾਂ ਭਗਵੰਤ ਮਾਨ ਨੇ ਦਾ ਸਾਥੀਓ ਆ ਜਿਹੜੇ ਮਾੜੇ ਮੋਟੇ ਮੁਲਾਜ਼ਮ ਬੈਠੇ ਨੇ, ਮੈਨੂੰ ਲੱਗਦਾ ਵੀ ਇਹ ਅੰਬਾਨੀਆਂ ਅਡਾਨੀਆਂ ਨੇ ਵੇਚ ਦੇਣੇ ਜਿਹੜੀ ਭਰਤੀ ਕਰਨ ਜਾ ਰਿਹਾ। ਕਹਿੰਦਾ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ। ਅਸੀਂ ਕੁਛ ਨਹੀਂ ਕਹਿੰਦੇ, ਅਸੀਂ ਕਹਿੰਦੇ ਭਰਤੀ ਕਰੇ ਜਿੰਨੀ ਮਰਜ਼ੀ ਸਰਕਾਰ ਕਰੇ, ਪਰ ਅਸੀਂ ਇਹ ਕਹਿੰਦੇ ਆ ਉਹਨਾਂ ਪੋਸਟਾਂ ਦੇ ਉੱਪਰ ਜਿਹੜੇ ਕੰਮ ਕਰਦੇ ਸੀ ਐਚ ਬੀ ਤੇ ਸੀ ਐਚ ਡਬਲਯੂ, ਉਹ ਮਹਿਕਮੇ ਦੇ ਵਿੱਚ ਕਿਉਂ ਨਹੀਂ ਆ ਸਕਦੇ? ਸੱਤ ਤੋਂ ਅੱਠ ਅੱਠ ਸਾਲ ਸਾਡੇ ਸਾਥੀਆਂ ਨੂੰ ਹੋ ਗਏ, ਸਾਥੀ ਕਿਉਂ ਨਹੀਂ ਮਹਿਕਮੇ ਦੇ ਵਿੱਚ ਆ ਸਕਦੇ? ਆਹ ਮਹੀਨੇ ਦੇ ਵਿੱਚ ਤਕਰੀਬਨ ਵੀਹ ਹਾਦਸੇ ਹੋ ਗਏ ਸਾਡੇ ਸਾਥੀ ਜਿਹੜੇ ਮੌਤ ਦੇ ਮੂੰਹ ਦੇ ਵਿੱਚ ਖੰਭਿਆਂ ਦੇ ਉੱਤੇ ਲਟਕਦੇ ਸਾਥੀਓ ਮਰ ਗਏ ਨੇ। ਦੱਸੋ, ਸਰਕਾਰ ਕੋਈ ਬਾਂਹ ਨਹੀਂ ਫੜਦੀ। ਜਿਹੜੀਆਂ ਮਿਲਣ ਯੋਗ ਚੀਜ਼ਾਂ ਨੇ ਉਹ ਸਾਨੂੰ ਸਾਡੇ ਸਾਥੀ ਦੀ ਲਾਸ਼ ਰੱਖ ਕੇ ਕਿਸੇ ਆ ਕਿਸੇ ਚੁਰਾਹੇ ਤੇ, ਕਿਸੇ ਪੁਲ ਤੇ ਰੱਖ ਕੇ ਸਾਨੂੰ ਸਾਥੀ ਸਰਕਾਰਾਂ ਕੋਲ ਹੱਕ ਲੈਣੇ ਪੈਂਦੇ। ਸਾਡੇ ਬਣਦੇ ਹੱਕ ਨਹੀਂ ਦਿੰਦੇ ਤੇ ਇਹਨਾਂ ਸਾਨੂੰ ਹੋਰ ਹੱਕ ਕੀ ਦੇਣਾ, ਦੱਸੋ ਮੈਨੂੰ। ਇੰਨਾ ਮਾੜਾ ਸਰਕਾਰ ਦਾ ਹਾਲ ਹੋਇਆ ਪਿਆ ਸਾਥੀਓ। ਤਾਂ ਧੰਨਵਾਦ ਸਾਥੀਓ, ਤੋਂ ਸਮਾਂ ਜ਼ਿਆਦਾ ਨਹੀਂ ਹੈਗਾ, ਉਹ ਸਟੇਜ ਦੀ ਜਿਹੜੀ ਲੱਗਣਾ। ਧੰਨਵਾਦ ਸਾਥੀਓ।